ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ ਕੌਰ। ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਡੱਲਾ ਜੀ। ਬਹੁਤ ਬਹੁਤ ਸਵਾਗਤ ਹੈ ਡੱਲਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਕੌਰ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਬਹੁਤ ਬਹੁਤ ਧੰਨਵਾਦ।
ਡੱਲਾ ਜੀ, akali ਆਗੂ ਕੰਚਨਪ੍ਰੀਤ ਕੌਰ ਦੀ ਗ੍ਰਿਫਤਾਰੀ ਨੇ ਇੱਕ ਵਾਰ ਫਿਰ ਤੋਂ punjab ਦੀ ਸਿਆਸਤ ਦੇ ਵਿੱਚ ਉਬਾਲ ਲਿਆ ਦਿੱਤਾ ਹੈ। akali dal ਵੱਲੋਂ ਗ੍ਰਿਫਤਾਰੀ ਦਾ ਵੱਡਾ ਵਿਰੋਧ ਵੀ ਕੀਤਾ ਜਾ ਰਿਹਾ ਤੇ ਗ੍ਰਿਫਤਾਰੀ ਜਿਹੜੀ ਹੈ ਹੁਣ ਸਿਆਸੀ ਮੁੱਦਾ ਬਣਦੀ ਹੋਈ ਨਜ਼ਰ ਆ ਰਹੀ ਹੈ। ਤੁਸੀਂ ਕੰਚਨਪ੍ਰੀਤ ਕੌਰ ਦੀ ਇਸ ਗ੍ਰਿਫਤਾਰੀ ਨੂੰ ਕਿਸ ਨਜ਼ਰੀਏ ਨਾਲ ਵੇਖਦੇ ਹੋ, ਇਸ ਉੱਪਰ ਜ਼ਰੂਰ ਗੱਲ ਸਾਂਝੀ ਕਰਨਾ, ਕਿਉਂਕਿ ਇਸ ਗ੍ਰਿਫਤਾਰੀ ਤੋਂ ਬਾਅਦ ਜੋ ਹੈ ਜੇ ਅਸੀਂ ਗੱਲ ਕਰੀਏ punjab ਦੇ ਵਿੱਚ akali ਸਿਆਸਤ ਦੀ ਜਾਂ punjab ਦੀ ਸਿਆਸਤ ਦੀ ਗੱਲ ਕਰ ਲਈਏ ਤਾਂ ਕਿਸ ਤਰ੍ਹਾਂ ਦੀਆਂ ਤਬਦੀਲੀਆਂ ਜੋ ਹੈ ਇਸ ਗ੍ਰਿਫਤਾਰੀ ਤੋਂ ਬਾਅਦ ਵੇਖੀਆਂ ਜਾ ਸਕਦੀਆਂ ਨੇ, ਆਪਣਾ ਵਿਸ਼ਲੇਸ਼ਣ ਇਸ ਮੁੱਦੇ ਦੇ ਉੱਪਰ ਜ਼ਰੂਰ ਸਾਂਝਾ ਕਰਿਓ।
ਦੇਖੋ, ਬੀਬੀ ਕੰਚਨਪ੍ਰੀਤ ਕੌਰ ਦੀ ਜਿਹੜੀ ਗ੍ਰਿਫਤਾਰੀ ਹੈ ਉਹ ਵੱਡਾ ਸਿਆਸੀ ਮੁੱਦਾ ਬਣ ਗਈ ਹੈ। ਕੱਲ ਜਿੱਦਾਂ ਹੀ ਬੀਬੀ ਕੰਚਨਪ੍ਰੀਤ ਕੌਰ ਨੂੰ ਗ੍ਰਿਫਤਾਰ ਕੀਤਾ ਗਿਆ, ਉਸ ਤੋਂ ਬਾਅਦ akali dal ਦੇ ਲੀਡਰਾਂ ਨੇ ਬਹੁਤ ਸਖਤ ਪ੍ਰਤੀਕਰਮ ਹੈ ਜਿਹੜਾ ਇਸ ਗ੍ਰਿਫਤਾਰੀ ਦੇ ਖਿਲਾਫ ਦਿੱਤਾ ਹੈ। ਮੈਨੂੰ ਇਹ ਲੱਗਦਾ ਹੈ ਕਿ ਆਉਂਦੇ ਦਿਨਾਂ ਦੇ ਵਿੱਚ ਇਹ ਗ੍ਰਿਫਤਾਰੀ ਵੱਡਾ ਰਾਜਨੀਤਿਕ ਮੁੱਦਾ ਵੀ punjab ਦੀ akali ਸਿਆਸਤ ਔਰ punjab ਦੀ ਮੌਜੂਦਾ ਸਿਆਸਤ 'ਚ ਬਣ ਸਕਦਾ ਹੈ। ਜਿੱਥੋਂ ਤੱਕ ਗੱਲ ਰਹੀ akali dal ਦੀ, akali dal ਦੀ ਤਮਾਮ ਲੀਡਰਸ਼ਿਪ ਹੈ ਜਿਹੜੀ ਉਹ ਬੀਬੀ ਕੰਚਨਪ੍ਰੀਤ ਕੌਰ ਦੇ ਨਾਲ ਆ ਕੇ ਖੜ੍ਹ ਗਈ ਹੈ। ਅਸਲ 'ਚ ਕੱਲ੍ਹ ਅਦਾਲਤੀ ਹੁਕਮਾਂ ਤੋਂ ਬਾਅਦ ਬੀਬੀ ਕੰਚਨਪ੍ਰੀਤ ਕੌਰ ਮਜੀਠਾ ਦੇ ਵਿੱਚ ਪੁਲਿਸ ਦੀ ਜਾਂਚ ਦੇ ਵਿੱਚ ਸ਼ਾਮਲ ਹੋਣ ਦੇ ਲਈ ਗਏ ਸੀ। ਉਹਨਾਂ ਨੂੰ ਇਹ ਉਮੀਦ ਨਹੀਂ ਸੀ ਕਿ punjab ਦੀ ਪੁਲਿਸ ਉਹਨਾਂ ਨੂੰ ਗ੍ਰਿਫਤਾਰ ਕਰ ਲਏਗੀ। ਉਹਨਾਂ ਦੇ ਨਾਲ ਵਿਰਸਾ ਸਿੰਘ ਵਲਟੋਹਾ ਸੀ, ਉਹਨਾਂ ਦੇ ਨਾਲ ਇੱਕ ਵਕੀਲ ਸੀ ਤੇ ਕਈ ਹੋਰ ਸਮਰਥਕ ਵੀ ਸੀ। ਔਰ ਇਹ ਖਬਰਾਂ ਨੇ ਕਿ ਕੰਚਨਪ੍ਰੀਤ ਕੌਰ ਜਦੋਂ ਤੋਂ ਪੰਜਾਬ ਦੇ ਵਿੱਚ ਤਰਨਤਾਰਨ ਦੀ ਜ਼ਿਮਨੀ ਚੋਣ ਦਾ ਨਤੀਜਾ ਆਇਆ, ਉਹ ਦਿੱਲੀ ਦੇ ਵਿੱਚ ਰਹਿ ਰਹੇ ਸੀ ਔਰ ਕਾਨੂੰਨੀ ਤੌਰ ਤੇ ਸਲਾਹ ਮਸ਼ਵਰਾ ਵੀ ਕਰ ਰਹੇ ਸੀ ਔਰ ਅਦਾਲਤ ਦੇ ਹੁਕਮ ਤੋਂ ਬਾਅਦ ਉਹ ਤਫਤੀਸ਼ 'ਚ ਸ਼ਾਮਲ ਹੋਣ ਦੇ ਲਈ ਆਏ ਸੀ। ਹੁਣ ਪੁਲਿਸ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਹੈ। ਇਹ ਮਾਮਲਾ ਕਾਨੂੰਨੀ ਤੌਰ ਤੇ ਵੀ ਬਹੁਤ ਦੇਖਣ ਵਾਲਾ ਹੈ। ਅੱਜ ਬੀਬੀ ਕੰਚਨਪ੍ਰੀਤ ਕੌਰ ਨੂੰ ਅੰਮ੍ਰਿਤਸਰ ਦੀ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਣਾ ਹੈ। ਜਦੋਂ ਉਹਨਾਂ ਨੂੰ ਪੇਸ਼ ਕੀਤਾ ਜਾਏਗਾ ਤੇ ਅਦਾਲਤ ਦੇ ਵਿੱਚ ਅਸਲ ਕਹਾਣੀ ਸਾਹਮਣੇ ਆਏਗੀ ਕਿ ਆਖਰ ਪੁਲਿਸ ਨੇ ਉਹਨਾਂ ਨੂੰ ਕਿਉਂ ਗ੍ਰਿਫਤਾਰ ਕੀਤਾ। ਕੱਲ੍ਹ ਉਹਨਾਂ ਦੇ ਵਕੀਲ ਦਾ ਦਾਅਵਾ ਸੀ ਕਿ ਬੀਬੀ ਕੰਚਨਪ੍ਰੀਤ ਕੌਰ ਦੇ ਖਿਲਾਫ ਜਿਹੜੀ FIR ਦਰਜ ਕੀਤੀ ਗਈ ਹੈ ਉਹ ਜ਼ਮਾਨਤੀ ਧਾਰਾਵਾਂ ਦੇ ਤਹਿਤ ਹੈ, ਪਰ ਅੱਜ ਪੁਲਿਸ ਨੇ BNS ਦੀ ਇੱਕ ਨਵੀਂ ਧਾਰਾ ਜੋੜ ਕੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਹੈ। ਮਾਮਲਾ ਕੋਰਟ ਕਚਹਿਰੀਆਂ ਦੇ ਵਿੱਚ ਤਾਂ ਹੁਣ ਚਲਿਆ ਹੀ ਗਿਆ ਜਦੋਂ ਪੁਲਿਸ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ, ਪਰ akali dal ਨੂੰ ਔਰ ਵਿਰਸਾ ਸਿੰਘ ਵਲਟੋਹਾ ਜਿਹੜੇ ਭਾਵੇਂ akali dal 'ਚ ਨਹੀਂ ਨੇ, ਪਰ ਉਹ akali dal ਦੇ ਲੀਡਰਾਂ ਦੇ ਨਾਲ ਹੀ ਨਜ਼ਰ ਆਉਂਦੇ ਨੇ ਪਿਛਲੇ ਕਾਫੀ ਦਿਨਾਂ ਤੋਂ। ਉਹ ਦਾਅਵਾ ਕਰ ਰਹੇ ਨੇ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੇ punjab ਦੀ ਧੀ ਤੇ ਕੇਸ ਦਰਜ ਕਰਕੇ ਉਹਨੂੰ ਗ੍ਰਿਫਤਾਰ ਕੀਤਾ ਹੈ, ਜਿਹੜਾ ਚੰਗਾ ਫੈਸਲਾ ਨਹੀਂ ਹੈ। ਹਾਲਾਂਕਿ ਇਹ ਮੰਨਿਆ ਜਾਂਦਾ ਹੈ ਕਿ ਉਹਨਾਂ ਤੇ 4-5 ਦੇ ਕਰੀਬ ਕੇਸ ਦਰਜ ਨੇ। ਸੋ ਕੁੱਲ 4 ਜਾਂ 5 ਉਹਨਾਂ ਦੇ ਖਿਲਾਫ ਕੇਸ ਦਰਜ ਨੇ ਵੱਖ-ਵੱਖ ਧਾਰਾਵਾਂ ਦੇ ਤਹਿਤ। ਔਰ ਚੋਣਾਂ ਦੇ ਦੌਰਾਨ ਇੱਕ ਦਿਨ ਉਹਨਾਂ ਨੇ ਇਲਜ਼ਾਮ ਵੀ ਲਾਇਆ ਸੀ ਕਿ ਕੁਝ ਜਿਹੜੇ punjab police ਦੇ ਮੁਲਾਜ਼ਮ ਨੇ ਗੱਡੀ ਦੇ ਵਿੱਚ ਉਹਨਾਂ ਦਾ ਪਿੱਛਾ ਕਰ ਰਹੇ ਨੇ। ਸੋ ਉਹਨਾਂ ਨੇ ਕਿਤੇ ਨਾ ਕਿਤੇ ਖਤਰਾ ਪ੍ਰਗਟ ਕੀਤਾ ਸੀ ਕਿ ਉਹਨਾਂ ਨੂੰ ਪੁਲਿਸ ਹਿਰਾਸਤ 'ਚ ਲੈਣਾ ਚਾਹੁੰਦੀ ਹੈ ਜਾਂ ਗ੍ਰਿਫਤਾਰ ਕਰਨਾ ਚਾਹੁੰਦੀ ਹੈ। ਔਰ ਕਈ akali dal ਦੇ ਲੀਡਰਾਂ ਤੇ ਜਦੋਂ ਕੇਸ ਦਰਜ ਹੋਏ ਤਰਨਤਾਰਨ ਦੇ ਵਿੱਚ, ਤੇ ਸੁਖਬੀਰ ਸਿੰਘ ਬਾਦਲ ਔਰ akali dal ਦੀ ਸਾਰੀ ਲੀਗਲ ਟੀਮ ਬੀਬੀ ਸੁਖਵਿੰਦਰ ਕੌਰ ਰੰਧਾਵਾ ਔਰ ਬੀਬੀ ਕੰਚਨਪ੍ਰੀਤ ਕੌਰ ਦੇ ਨਾਲ ਡਟ ਕੇ ਖੜੀ। ਚੋਣ ਕਮਿਸ਼ਨ ਤੱਕ ਨੂੰ ਸ਼ਿਕਾਇਤ ਦਿੱਤੀ ਗਈ ਸੀ, ਜਿਸ ਤੋਂ ਬਾਅਦ ਸੁਖਬੀਰ ਬਾਦਲ ਆਪ ਜਿਹੜੇ ਚੋਣ ਅਬਜ਼ਰਵਰ ਨੇ ਉਹਨਾਂ ਨੂੰ ਮਿਲ ਕੇ ਸ਼ਿਕਾਇਤ ਦਿੰਦੇ ਨੇ ਤੇ ਫਿਰ ਜਿਹੜੇ ਉੱਥੋਂ ਦੇ ਐਸਐਸਪੀ ਸੀ ਤਤਕਾਲੀ ਡਾਕਟਰ ਰਵਜੋਤ ਗਰੇਵਾਲ, ਉਹਨਾਂ ਦਾ ਤਬਾਦਲਾ ਵੀ ਹੁੰਦਾ ਹੈ। ਹਾਲਾਂਕਿ ਚੋਣਾਂ ਤੋਂ ਤੁਰੰਤ ਬਾਅਦ ਜਿਹੜੇ ਤਰਨਤਾਰਨ ਜਿਹੜਾ ਰੂਰਲ ਇਲਾਕਾ ਹੈ ਉਹਦੇ ਐਸਐਸਪੀ ਮਨਿੰਦਰ ਸਿੰਘ, ਉਹਨਾਂ ਨੂੰ ਵੀ ਮੁਅੱਤਲ ਕੀਤਾ ਜਾਂਦਾ ਹੈ। ਔਰ ਮੰਨਿਆ ਇਹ ਜਾਂਦਾ ਹੈ ਕਿ punjab ਸਰਕਾਰ ਉਹਨਾਂ ਦੀਆਂ ਉਹਨਾਂ ਕਾਰਵਾਈਆਂ ਤੋਂ ਨਾਖੁਸ਼ ਸੀ ਜਿਹੜੀਆਂ ਉਹ ਨਹੀਂ ਕਰ ਪਾ ਰਹੇ ਸੀ ਕਥਿਤ ਤੌਰ ਤੇ ਗੈਂਗਸਟਰਾਂ ਨੂੰ ਕੰਟਰੋਲ ਕਰਨ ਦੇ ਮਾਮਲੇ 'ਚ। ਬੀਬੀ ਕੰਚਨਪ੍ਰੀਤ ਕੌਰ ਤੇ ਇਹ ਇਲਜ਼ਾਮ ਲੱਗਦੇ ਨੇ ਕਿ ਉਹਨਾਂ ਦਾ ਸਬੰਧ ਕੈਨੇਡਾ ਵਿੱਚ ਬੈਠੇ ਇੱਕ ਅਜਿਹੇ ਵਿਅਕਤੀ ਨਾਲ ਹੈ ਜਿਹਨੂੰ punjab ਦੀ ਪੁਲਿਸ ਔਰ punjab ਦੇ ਪੋਲੀਟੀਕਲ ਲੋਕ ਗੈਂਗਸਟਰ ਹੋਣ ਦਾ ਦਾਅਵਾ ਕਰਦੇ ਨੇ। ਸੋ ਇਸ ਕਰਕੇ ਕਈ ਐਂਗਲਾਂ ਤੋਂ ਬੀਬੀ ਕੰਚਨਪ੍ਰੀਤ ਕੌਰ ਦੇ ਆਲੇ ਦੁਆਲੇ ਹੁਣ ਪੁਲਿਸ ਦੀ ਜਾਂਚ ਅੱਗੇ ਵਧੇਗੀ। ਹਾਲਾਂਕਿ ਜਿਸ ਦਿਨ punjab 'ਚ ਤਰਨਤਾਰਨ ਜ਼ਿਮਨੀ ਚੋਣ ਦਾ ਨਤੀਜਾ ਆਇਆ, ਉਸ ਦਿਨ ਇਹ ਵੀ ਮੰਗ ਕੀਤੀ ਆਮ ਆਦਮੀ ਪਾਰਟੀ ਦੇ ਵੱਡੇ ਵੱਡੇ ਲੀਡਰਾਂ ਨੇ, ਭਾਵੇਂ ਅਮਨ ਅਰੋੜਾ, ਲਾਲਜੀਤ ਭੁੱਲਰ ਔਰ ਜਿਹੜੇ ਬਲਤੇਜ ਪੰਨੂ ਔਰ kuldeep singh ਧਾਲੀਵਾਲ, ਕਿ akali dal ਨੇ ਗੈਂਗਸਟਰਾਂ ਨਾਲ ਸੰਬੰਧਿਤ ਪਰਿਵਾਰ ਚੋਂ ਟਿਕਟ ਦਿੱਤੀ ਸੀ। ਸੋ ਉਹਨਾਂ ਦਾ ਇਹ ਦਾਅਵਾ ਸੀ ਔਰ ਉਹ ਇਹ ਮੰਗ ਕਰਦੇ ਰਹੇ ਸਾਰੇ ਆਮ ਆਦਮੀ ਪਾਰਟੀ ਦੇ ਲੀਡਰ ਕਿ ਇੱਕ ਸਿੱਟ ਬਣਾਈ ਜਾਣੀ ਚਾਹੀਦੀ ਹੈ punjab ਦੇ ਵਿੱਚ ਔਰ akali dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀ ਗੈਂਗਸਟਰਾਂ ਨਾਲ ਸੰਬੰਧਾਂ ਦੀ ਜਾਂਚ ਕਰੇ ਉਹ ਸਿੱਟ। ਮੰਗ ਕੀਤੀ ਮੰਤਰੀਆਂ ਨੇ। akali dal ਨੇ ਇਹ ਸਾਰੀਆਂ ਗੱਲਾਂ ਨਕਾਰੀਆਂ। ਸੁਖਬੀਰ ਬਾਦਲ ਔਰ ਉਹਨਾਂ ਦੇ ਜਿਹੜੇ ਸਾਥੀ ਨੇ akali dal ਦੇ, ਉਹਨਾਂ ਨੇ ਆਮ ਆਦਮੀ ਪਾਰਟੀ ਦੇ ਇਹ ਸਾਰੇ ਦਾਅਵੇ ਨਕਾਰੇ। ਲੇਕਿਨ ਅਗਰ ਇਹ ਮਾਮਲਾ ਰਾਜਨੀਤਿਕ ਤੌਰ ਤੇ ਵੱਡਾ ਬਣਦਾ ਹੈ ਤਾਂ ਇਹ ਇੱਕ ਵੱਡਾ ਸਵਾਲ ਹੈ ਕਿ ਹੁਣ ਸਿੱਟ ਦਾ ਗਠਨ ਵੀ ਕੀਤਾ ਜਾਏਗਾ ਬੀਬੀ ਕੰਚਨਪ੍ਰੀਤ ਕੌਰ ਦੀ ਗ੍ਰਿਫਤਾਰੀ ਤੋਂ ਬਾਅਦ। ਬੀਬੀ ਕੰਚਨਪ੍ਰੀਤ ਕੌਰ ਤੇ ਕਈ ਤਰ੍ਹਾਂ ਦੇ ਇਲਜ਼ਾਮ ਮੀਡੀਆ ਦੇ ਵਿੱਚ ਵੀ ਲੱਗਦੇ ਰਹੇ, ਵਿਰੋਧੀ ਲਾਉਂਦੇ ਰਹੇ। bhagwant mann ਤਾਂ ਮੰਚਾਂ ਤੇ ਇਹ ਕਹਿੰਦੇ ਰਹੇ ਕਿ akali dal ਨੇ ਇੱਕ ਗੈਂਗਸਟਰ ਦੀ ਸੱਸ ਨੂੰ ਟਿਕਟ ਦਿੱਤੀ ਹੈ। ਰਾਜਾ ਵੜਿੰਗ ਵੀ ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਰਹੇ ਕਿ ਸੁਖਬੀਰ ਸਿੰਘ ਬਾਦਲ ਦੀ ਪਾਰਟੀ ਨੇ ਗੈਂਗਸਟਰ ਦੇ ਪਰਿਵਾਰ ਚੋਂ ਟਿਕਟ ਦਿੱਤੀ ਹੈ। ਉਹ ਤਾਂ ਇੱਥੋਂ ਤੱਕ ਕਹਿੰਦੇ ਰਹੇ ਕਿ ਜੇ punjab ਨੂੰ ਗੈਂਗਸਟਰਵਾਦ ਤੋਂ ਮੁਕਤ ਕਰਨਾ ਹੈ ਤਾਂ ਜਿਹੜੇ ਗੈਂਗਸਟਰ ਨੇ ਉਹਨਾਂ ਦੇ ਪਰਿਵਾਰਾਂ ਤੇ 302 ਦੇ ਪਰਚੇ ਦੇ ਕੇ ਉਹਨਾਂ ਨੂੰ ਵੀ ਜੇਲ੍ਹਾਂ 'ਚ ਭੇਜਣ ਦੀ ਲੋੜ ਹੈ। ਉਹ ਇਸ ਤਰੀਕੇ ਦੀਆਂ ਗੱਲਾਂ ਕਰਦੇ ਰਹੇ ਰਾਜਾ ਵੜਿੰਗ, ਜਿਹਦੇ ਕਰਕੇ ਤਰਨਤਾਰਨ ਦੀ ਜ਼ਿਮਨੀ ਚੋਣ 'ਚ ਕਈ ਮੁੱਦੇ ਵੱਡੇ ਹੋਏ। ਹੁਣ ਕੱਲ 12 ਵਜੇ ਦੇ ਆਸ-ਪਾਸ ਬੀਬੀ ਕੰਚਨਪ੍ਰੀਤ ਕੌਰ ਪੁਲਿਸ ਅੱਗੇ ਪੇਸ਼ ਹੋਏ ਸੀ ਔਰ ਸ਼ਾਮ ਨੂੰ 6:30 ਵਜੇ ਦੇ ਕਰੀਬ ਉਹਨਾਂ ਦੇ ਉੱਤੇ ਕੇਸ ਦਰਜ ਕਰਕੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਸੋ ਲਗਭਗ 6 ਘੰਟੇ ਦੇ ਕਰੀਬ ਉਹਨਾਂ ਤੋਂ ਪੁੱਛਗਿੱਛ ਹੋਈ, ਜਿਸ ਤੋਂ ਬਾਅਦ ਉਹਨਾਂ ਤੇ ਕੇਸ ਦਰਜ ਕੀਤਾ ਗਿਆ। ਅੱਜ ਜਦੋਂ ਉਹਨਾਂ ਨੂੰ ਅੰਮ੍ਰਿਤਸਰ ਦੀ ਅਦਾਲਤ ਵਿੱਚ ਪੇਸ਼ ਕੀਤਾ ਜਾਏਗਾ ਤੇ ਬਹੁਤ ਸੰਭਾਵਨਾ ਹੈ ਕਿ ਪੂਰੇ ਦੀ ਪੂਰੀ ਇਸ ਮਾਮਲੇ ਦੀ ਜਾਣਕਾਰੀ ਹੈ ਜਿਹੜੀ ਉਹ ਨਿਕਲ ਕੇ ਬਾਹਰ ਆਏਗੀ। ਹਾਲਾਂਕਿ ਜਿਹੜੇ ਇਲਜ਼ਾਮ ਲੱਗਦੇ ਸੀ ਬੀਬੀ ਕੰਚਨਪ੍ਰੀਤ ਕੌਰ ਤੇ ਕਿ ਉਹ ਨੇਪਾਲ ਦੇ ਰਸਤੇ ਭਾਰਤ 'ਚ ਦਾਖਲ ਹੋਏ ਸੀ ਔਰ ਉਹ ਨੇਪਾਲ ਦੇ ਜ਼ਰੀਏ ਹੀ ਕੈਨੇਡਾ ਵਾਪਸ ਚਲੇ ਗਏ ਨੇ, ਇਹ ਸਾਫ਼ ਹੋ ਗਿਆ ਕਿ ਉਹ ਕੈਨੇਡਾ ਵਾਪਸ ਨਹੀਂ ਜਾ ਰਹੇ, ਬਲਕਿ ਬੀਬੀ ਕੰਚਨਪ੍ਰੀਤ ਕੌਰ ਦੀਆਂ ਕੁਝ ਤਸਵੀਰਾਂ ਸਾਹਮਣੇ ਆਈਆਂ ਨੇ ਜਿਨ੍ਹਾਂ ਦੇ ਵਿੱਚ ਮਿਸ਼ਨ 2027 ਦੇ ਨਾਲ ਉਹਨਾਂ ਦੀ ਫੋਟੋ ਨਜ਼ਰ ਆ ਰਹੀ ਹੈ ਸੋਸ਼ਲ ਮੀਡੀਆ ਤੇ। ਸੋ ਵਿਰਸਾ ਸਿੰਘ ਵਲਟੋਹਾ ਵਰਗੇ ਲੀਡਰ ਇਹ ਵੀ ਦਾਅਵਾ ਕਰਦੇ ਨੇ ਕਿ ਬੀਬੀ ਕੰਚਨਪ੍ਰੀਤ ਕੌਰ ਬਹੁਤ ਪ੍ਰਸਿੱਧ ਹੋ ਗਏ ਨੇ ਤੇ 2027 ਦੇ ਵਿੱਚ ਉਹ ਵਿਧਾਇਕ ਬਣ ਸਕਦੇ ਨੇ। ਮਤਲਬ ਕਿ akali dal ਹੁਣ ਅਗਲੀ ਵਾਰੀ ਬੀਬੀ ਸੁਖਵਿੰਦਰ ਕੌਰ ਰੰਧਾਵਾ ਦੀ ਜਗ੍ਹਾ ਬੀਬੀ ਕੰਚਨਪ੍ਰੀਤ ਕੌਰ ਨੂੰ ਵੀ ਉਮੀਦਵਾਰ ਬਣਾ ਸਕਦਾ, ਇਸ ਤਰੀਕੇ ਦੇ ਸੰਕੇਤ ਮਿਲ ਰਹੇ ਨੇ। ਪਰ ਕੋਰਟ ਕਚਹਿਰੀਆਂ ਦੀ ਲੜਾਈ ਚੋਂ ਬੀਬੀ ਕੰਚਨਪ੍ਰੀਤ ਕੌਰ ਕਦੋਂ ਬਾਹਰ ਆਉਂਦੇ ਨੇ, ਹੁਣ ਉਹਨਾਂ ਦੀ ਜ਼ਮਾਨਤ ਕਦੋਂ ਹੁੰਦੀ ਹੈ, ਇਹ ਵੀ ਇੱਕ ਵੱਡਾ ਸਵਾਲ ਹੈ ਜਿਹਦੇ ਉੱਪਰ ਨਜ਼ਰ ਬਣਾ ਕੇ ਰੱਖਾਂਗੇ। ਪਰ ਪੰਜਾਬ ਦੀ ਸਿਆਸਤ ਨੂੰ, akali dal ਦੀ ਸਿਆਸਤ ਨੂੰ ਬੀਬੀ ਕੰਚਨਪ੍ਰੀਤ ਕੌਰ ਦਾ ਇਹ ਮੁੱਦਾ ਪ੍ਰਭਾਵਿਤ ਕਰੇਗਾ।
ਡੱਲਾ ਜੀ, ਉਧਰ ਅੰਮ੍ਰਿਤਪਾਲ singh ਦੇ ਵੱਲੋਂ ਇੱਕ ਵਾਰ ਫਿਰ ਜੋ ਹੈ Punjab and Haryana High Court ਦਾ ਰੁਖ ਕੀਤਾ ਗਿਆ ਹੈ। Punjab ਸਰਕਾਰ ਵੱਲੋਂ ਅੰਮ੍ਰਿਤਪਾਲ singh ਨੂੰ ਪੈਰੋਲ ਦੇਣ ਤੋਂ ਇਨਕਾਰ ਕਰ ਦਿੱਤਾ ਗਿਆ ਹੈ, ਜਿਸ ਤੋਂ ਬਾਅਦ ਜੋ ਹੈ ਅੰਮ੍ਰਿਤਪਾਲ singh ਵੱਲੋਂ, ਉਹਨਾਂ ਦੀ ਟੀਮ ਵੱਲੋਂ ਇਹ ਫੈਸਲਾ ਲਿਆ ਗਿਆ। ਹਾਈ ਕੋਰਟ ਵਿੱਚ Punjab ਸਰਕਾਰ ਦੇ ਇਸ ਫੈਸਲੇ ਨੂੰ ਇੱਕ ਵਾਰ ਫਿਰ ਚੁਣੌਤੀ ਦਿੱਤੀ ਹੈ ਹੁਣ ਅੰਮ੍ਰਿਤਪਾਲ singh ਨੇ। ਸੋ 1 ਦਸੰਬਰ ਨੂੰ ਹਾਲਾਂਕਿ ਇਸ ਮਾਮਲੇ ਦੇ ਉੱਪਰ ਸੁਣਵਾਈ ਹੋਣੀ ਹੈ। ਤੁਸੀਂ ਕਿਵੇਂ ਦੇਖਦੇ ਹੋ, ਕੀ ਸੰਭਵ ਲੱਗਦਾ ਹੈ ਹੁਣ ਦੀਆਂ ਸਥਿਤੀਆਂ ਦੇ ਵਿੱਚ ਕਿ ਕੁਝ ਅਜਿਹਾ ਫੈਸਲਾ ਹੋ ਸਕਦਾ ਹੈ ਕਿ ਅੰਮ੍ਰਿਤਪਾਲ singh ਨੂੰ ਸੈਸ਼ਨ ਦੇ ਵਿੱਚ ਜਾਣ ਦੀ ਮਨਜ਼ੂਰੀ ਮਿਲੇਗੀ ਤੇ ਉਹਨਾਂ ਨੂੰ ਜੋ ਹੈ ਪੈਰੋਲ ਮਿਲੇਗੀ, ਜਾਂ ਇਸ ਵਾਰ ਵੀ ਉਹ ਸੈਸ਼ਨ ਵਿੱਚ ਨਹੀਂ ਜਾ ਸਕਣਗੇ? ਕਿਹੜੇ-ਕਿਹੜੇ ਤੱਥ ਅਹਿਮੀਅਤ ਵਾਲੇ ਲੱਗਦੇ ਨੇ ਅੰਮ੍ਰਿਤਪਾਲ singh ਦੇ ਹੱਕ ਦੇ ਵਿੱਚ? ਸੋ ਮੈਂ ਜ਼ਰੂਰ ਚਾਹਾਂਗੀ ਇਹਨਾਂ ਦੇ ਉੱਪਰ ਹੀ ਤੁਸੀਂ ਆਪਣਾ ਵਿਸ਼ਲੇਸ਼ਣ ਜ਼ਰੂਰ ਸਾਂਝਾ ਕਰਿਓ।
ਦੇਖੋ, ਅੰਮ੍ਰਿਤਪਾਲ singh ਜਦੋਂ ਦੇ ਮੈਂਬਰ ਪਾਰਲੀਮੈਂਟ ਬਣੇ ਨੇ, ਉਹ ਕਦੇ ਵੀ ਸਾਡੇ ਦੇਸ਼ ਦੇ ਸੰਸਦ ਦੇ ਵਿੱਚ ਨਹੀਂ ਜਾ ਸਕੇ, ਪਾਰਲੀਮੈਂਟ ਦੇ ਸੈਸ਼ਨ ਦਾ ਉਹ ਹਿੱਸਾ ਨਹੀਂ ਬਣ ਸਕੇ। 1 ਦਸੰਬਰ ਤੋਂ 19 ਦਸੰਬਰ ਤੱਕ ਫੇਰ ਪਾਰਲੀਮੈਂਟ ਦਾ ਸੈਸ਼ਨ ਹੈ ਔਰ ਅੰਮ੍ਰਿਤਪਾਲ singh ਨੇ ਫੇਰ ਪਟੀਸ਼ਨ ਲਾਈ ਸੀ 21 ਨਵੰਬਰ ਨੂੰ ਅਦਾਲਤ ਦੇ ਵਿੱਚ। Punjab ਅਤੇ haryana ਹਾਈ ਕੋਰਟ ਦੇ ਵਿੱਚ, ਔਰ ਹਾਈ ਕੋਰਟ ਨੇ punjab ਸਰਕਾਰ ਨੂੰ ਹੁਕਮ ਦਿੱਤਾ ਸੀ ਕਿ ਤੁਸੀਂ 7 ਦਿਨਾਂ 'ਚ ਫੈਸਲਾ ਕਰੋ। Punjab ਸਰਕਾਰ ਨੇ ਪੈਰੋਲ ਦੇਣ ਤੋਂ ਇਨਕਾਰ ਕਰ ਦਿੱਤਾ। ਇਹਦਾ ਮਤਲਬ ਹੈ ਕਿ ਹੁਣ ਅੰਮ੍ਰਿਤਪਾਲ ਸਿੰਘ punjab ਸਰਕਾਰ ਵੱਲੋਂ ਮਨਜ਼ੂਰੀ ਨਾ ਦੇਣ ਕਰਕੇ ਸੰਸਦ ਦੇ ਵਿੱਚ ਨਹੀਂ ਜਾ ਸਕਣਗੇ। ਪਰ ਅੰਮ੍ਰਿਤਪਾਲ ਸਿੰਘ ਨੇ punjab ਸਰਕਾਰ ਦੇ ਇਸ ਫੈਸਲੇ ਨੂੰ ਕੱਲ੍ਹ ਸ਼ੁੱਕਰਵਾਰ ਨੂੰ ਇੱਕ ਵਾਰੀ ਫੇਰ punjab ਅਤੇ haryana ਹਾਈ ਕੋਰਟ ਦੇ ਵਿੱਚ ਚੁਣੌਤੀ ਦਿੱਤੀ। ਉਹਨਾਂ punjab ਸਰਕਾਰ ਦੇ ਅਧਿਕਾਰੀਆਂ ਵੱਲੋਂ ਜਿਹੜੀ ਰਿਪੋਰਟ ਦਿੱਤੀ ਗਈ punjab ਦੇ ਗ੍ਰਹਿ ਸਕੱਤਰ ਨੂੰ, ਗ੍ਰਹਿ ਮਹਿਕਮੇ ਨੂੰ, ਉਹਨੂੰ ਚੈਲੰਜ ਕੀਤਾ। ਡੀਸੀ ਔਰ ਐਸਐਸਪੀ ਨੇ ਜਿਹੜੇ ਤਰਨਤਾਰਨ ਹਲਕੇ ਦੇ ਔਰ ਡੀਸੀ ਅੰਮ੍ਰਿਤਸਰ ਨੇ, ਉਹ ਡੀਸੀ ਅੰਮ੍ਰਿਤਸਰ ਰਿਟੇਨਿੰਗ ਅਥਾਰਟੀ ਹੈ ਅੰਮ੍ਰਿਤਪਾਲ ਸਿੰਘ ਨੂੰ। ਉਹਨਾਂ ਨੇ ਜਿਹੜੀ ਰਿਪੋਰਟ ਭੇਜੀ, ਉਹ ਕਹਿੰਦੇ ਕਿ ਅਗਰ ਅੰਮ੍ਰਿਤਪਾਲ ਸਿੰਘ ਨੂੰ, punjab ਦੇ ਗ੍ਰਹਿ ਮਹਿਕਮੇ ਦਾ ਕਹਿਣਾ ਹੈ, ਡੀਸੀ ਦੀਆਂ ਰਿਪੋਰਟਾਂ ਗ੍ਰਹਿ ਮਹਿਕਮੇ ਕੋਲ ਜਾਂਦੀਆਂ ਨੇ, ਉਹਨਾਂ ਦਾ ਦਾਅਵਾ ਹੈ ਕਿ ਅਗਰ ਅੰਮ੍ਰਿਤਪਾਲ ਸਿੰਘ ਨੂੰ ਪੈਰੋਲ ਦਿੱਤਾ ਜਾਂਦਾ ਹੈ ਪਾਰਲੀਮੈਂਟ 'ਚ ਸ਼ਾਮਲ ਹੋਣ ਦੇ ਲਈ, ਤੇ ਉਹਦੇ ਨਾਲ punjab ਦੇ ਲਾਅ ਐਂਡ ਆਰਡਰ ਦੇ ਉੱਤੇ ਖਤਰਾ ਖੜ੍ਹਾ ਹੋ ਸਕਦਾ ਹੈ। ਹਾਲਾਂਕਿ ਇਹ ਗੱਲ ਬੜੀ ਹੈਰਾਨੀ ਵਾਲੀ ਹੈ ਕਿ ਇਸ ਵਕਤ ਅੰਮ੍ਰਿਤਪਾਲ ਸਿੰਘ ਡਿਬਰੂਗੜ੍ਹ ਦੀ ਜੇਲ੍ਹ 'ਚ ਹੈ। ਅਗਰ ਉਹ ਡਿਬਰੂਗੜ੍ਹ ਦੀ ਜੇਲ੍ਹ 'ਚੋਂ ਪਾਰਲੀਮੈਂਟ ਦੇ ਸੈਸ਼ਨ 'ਚ ਚਲਿਆ ਜਾਂਦਾ ਹੈ, ਅੰਮ੍ਰਿਤਪਾਲ ਸਿੰਘ ਨੇ ਤਾਂ punjab ਆਉਣਾ ਵੀ ਨਹੀਂ। ਇਹ ਵੀ ਜ਼ਰੂਰੀ ਨਹੀਂ ਵੀ ਕੀ ਅੰਮ੍ਰਿਤਪਾਲ ਸਿੰਘ ਨੂੰ ਪਾਰਲੀਮੈਂਟ ਦੇ ਵਿੱਚ ਬੋਲਣ ਵੀ ਦੇਣਗੇ ਜਾਂ ਨਹੀਂ, ਕਿਉਂਕਿ ਹਲੇ ਤੱਕ ਸਰਬਜੀਤ ਸਿੰਘ ਖਾਲਸਾ ਵੀ ਲਗਾਤਾਰ ਇਹ ਕਹਿੰਦੇ ਰਹੇ ਨੇ ਕਿ ਉਹਨਾਂ ਨੂੰ ਬੋਲਣ ਦਾ ਮੌਕਾ ਖੁੱਲ੍ਹ ਕੇ ਪਾਰਲੀਮੈਂਟ ਦੇ ਵਿੱਚ ਨਹੀਂ ਮਿਲਿਆ। ਅਗਰ ਪਹਿਲੀ ਵਾਰੀ ਅੰਮ੍ਰਿਤਪਾਲ ਸਿੰਘ ਪਾਰਲੀਮੈਂਟ 'ਚ ਜਾਂਦਾ, ਇਹ ਸੰਭਾਵਨਾ ਬਹੁਤ ਘੱਟ ਹੈ ਕਿ ਉਸ ਨੂੰ ਬੋਲਣ ਦਾ ਉੱਥੇ ਮੌਕਾ ਦਿੱਤਾ ਜਾਵੇ। ਇਸ ਕਰਕੇ punjab ਸਰਕਾਰ ਦਾ ਜਿਹੜਾ ਇਹ ਫੈਸਲਾ ਹੈ, ਇਹਨੂੰ ਚੈਲੰਜ ਕੀਤਾ ਅੰਮ੍ਰਿਤਪਾਲ ਨੇ ਆਪਣੇ ਵਕੀਲਾਂ ਦੇ ਜ਼ਰੀਏ। ਹੁਣ 1 ਦਸੰਬਰ ਨੂੰ, ਭਾਵ ਸੋਮਵਾਰ ਨੂੰ, punjab ਅਤੇ haryana ਹਾਈ ਕੋਰਟ ਅੰਮ੍ਰਿਤਪਾਲ ਸਿੰਘ ਦੀ ਪਟੀਸ਼ਨ ਤੇ ਸੁਣਵਾਈ ਕਰੇਗੀ। Punjab ਸਰਕਾਰ ਦੇ ਵਕੀਲ ਆਪਣਾ ਪੱਖ ਰੱਖਣਗੇ, ਅੰਮ੍ਰਿਤਪਾਲ ਸਿੰਘ ਦੇ ਵਕੀਲ ਆਪਣੀਆਂ ਦਲੀਲਾਂ ਦੇਣਗੇ। ਵਿੱਚ ਦਾ ਰਸਤਾ ਨਿਕਲ ਸਕਦਾ ਹੈ। ਅੰਮ੍ਰਿਤਪਾਲ ਦੇ ਵਕੀਲ ਇਹ ਸੁਝਾਅ ਦੇ ਸਕਦੇ ਨੇ ਕਿ ਜੇ ਅਦਾਲਤ ਚਾਹਵੇ ਤਾਂ ਇਹ ਹੁਕਮ ਦੇ ਸਕਦੀ ਹੈ ਕਿ ਅੰਮ੍ਰਿਤਪਾਲ ਸਿੰਘ ਨੂੰ ਕਸਟਡੀ ਦੇ ਵਿੱਚ ਹੀ ਪਾਰਲੀਮੈਂਟ ਦੇ ਵਿੱਚ ਲੈ ਕੇ ਜਾਇਆ ਜਾਵੇ ਔਰ ਉਹਨੂੰ ਮਨਜ਼ੂਰੀ ਦਿੱਤੀ ਜਾਵੇ ਕਿ ਉਹ ਪਾਰਲੀਮੈਂਟ ਦਾ ਸੈਸ਼ਨ ਅਟੈਂਡ ਕਰੇ, ਕਿਉਂਕਿ ਇੰਜੀਨੀਅਰ ਰਾਸ਼ਿਦ ਹੈ ਜਿਹੜਾ ਜੰਮੂ ਅਤੇ ਕਸ਼ਮੀਰ ਨਾਲ ਸੰਬੰਧਿਤ ਹੈ, ਉਹ ਵੀ ਇਸੇ ਤਰ੍ਹਾਂ ਦੇ ਇਲਜ਼ਾਮਾਂ ਦੇ ਨਾਲ ਜੁੜਿਆ ਹੋਇਆ ਕੇਸ ਹੈ। ਇੰਜੀਨੀਅਰ ਰਾਸ਼ਿਦ ਨੂੰ ਅਦਾਲਤ ਨੇ ਮਨਜ਼ੂਰੀ ਦਿੱਤੀ ਹੈ ਕਿ ਉਹ ਹਿਰਾਸਤ ਦੇ ਵਿੱਚ ਪਾਰਲੀਮੈਂਟ ਦਾ ਸੈਸ਼ਨ ਅਟੈਂਡ ਕਰ ਸਕਦਾ ਹੈ। ਸੋ ਅਗਰ ਅੰਮ੍ਰਿਤਪਾਲ ਸਿੰਘ ਨੂੰ ਵੀ ਇਸ ਤਰ੍ਹਾਂ ਦੀ ਮਨਜ਼ੂਰੀ ਮਿਲਦੀ ਹੈ ਤੇ ਉਹਦੇ ਨਾਲ ਹਲਕਾ ਖਡੂਰ ਸਾਹਿਬ ਦੇ ਲੋਕਾਂ ਨੂੰ ਨੁਮਾਇੰਦਗੀ ਮਿਲ ਸਕੇਗੀ ਪਾਰਲੀਮੈਂਟ ਦੇ ਵਿੱਚ, ਔਰ ਅੰਮ੍ਰਿਤਪਾਲ ਸਿੰਘ ਪਾਰਲੀਮੈਂਟ ਦੇ ਵਿੱਚ ਆਪਣੇ ਹਲਕੇ ਨਾਲ ਸੰਬੰਧਿਤ ਸਵਾਲ, ਕੰਮ, ਮੰਗ, ਮੰਗ ਪੱਤਰ ਉਹਨਾਂ ਨੂੰ ਅੱਗੇ ਵਧਾ ਸਕਦਾ ਹੈ। ਉਹ ਪਾਰਲੀਮੈਂਟ ਦੇ ਵਿੱਚ ਅਗਰ ਬੋਲਣ ਦਾ ਮੌਕਾ ਮਿਲਦਾ ਹੈ ਤੇ ਉਹ ਆਪਣਾ ਪੱਖ ਵੀ ਰੱਖ ਸਕਦਾ ਹੈ, ਬੋਲ ਵੀ ਸਕਦਾ ਹੈ। ਸੋ ਇਹ ਦੇਖਣ ਵਾਲੀ ਗੱਲ ਹੈ ਕਿ ਹੁਣ 1 ਦਸੰਬਰ ਨੂੰ ਕੀ ਫੈਸਲਾ ਆਉਂਦਾ ਹੈ, ਕੀ punjab ਅਤੇ haryana ਹਾਈ ਕੋਰਟ ਸੈਸ਼ਨ 'ਚ ਜਾਣ ਦੀ ਮਨਜ਼ੂਰੀ ਦਿੰਦੀ ਹੈ ਜਾਂ ਨਹੀਂ। ਅਗਰ ਸੈਸ਼ਨ ਅਟੈਂਡ ਕਰਨ ਦੀ ਮਨਜ਼ੂਰੀ ਨਹੀਂ ਮਿਲਦੀ ਤੇ 1 ਤੋਂ 19 ਦਸੰਬਰ ਦੇ ਦੌਰਾਨ ਇੱਕ ਵਾਰ ਫੇਰ ਹਲਕਾ ਖਡੂਰ ਸਾਹਿਬ ਦਾ ਜਿਹੜਾ ਨੁਮਾਇੰਦਾ ਹੈ, ਉਹ ਪਾਰਲੀਮੈਂਟ ਦੇ ਵਿੱਚ ਆਪਣੇ ਹਲਕੇ ਦੀ ਗੱਲ ਨਹੀਂ ਕਰ ਸਕੇਗਾ, ਜਿਹੜਾ ਇੱਕ ਆਪਣੇ ਆਪ ਦੇ ਵਿੱਚ ਸਾਡੇ ਡੈਮੋਕ੍ਰੈਟਿਕ ਸੈਟਅਪ ਦੇ ਵਿੱਚ ਇੱਕ ਵੱਡਾ ਸਵਾਲ ਹੈ ਕਿ ਜਦੋਂ ਕੋਈ ਵਿਅਕਤੀ ਜੇਲ੍ਹ ਚੋਂ ਜਿੱਤਦਾ ਹੈ, ਅਗਰ ਸਾਡਾ ਸੰਵਿਧਾਨ, ਸਾਡਾ ਕਾਨੂੰਨ ਉਹਨੂੰ ਜੇਲ੍ਹ ਬੈਠੇ ਨੂੰ ਚੋਣ ਲੜਨ ਦੀ ਇਜਾਜ਼ਤ ਦਿੰਦਾ ਹੈ, ਤੇ ਸਾਡਾ ਸੰਵਿਧਾਨ ਅਤੇ ਕਾਨੂੰਨ ਉਹਨੂੰ ਪਾਰਲੀਮੈਂਟ 'ਚ ਬੈਠਣ ਦੀ ਇਜਾਜ਼ਤ ਫਿਰ ਕਿਉਂ ਨਹੀਂ ਦਿੰਦਾ? ਇਹ ਬਹੁਤ ਵੱਡੀ ਡਿਬੇਟ ਦਾ ਵਿਸ਼ਾ ਵੀ ਹੈ। ਸੋ ਆਉਂਦੇ ਸਮੇਂ 'ਚ ਇਹਨਾਂ ਸਾਰੇ ਸਵਾਲਾਂ ਦੇ ਨਿਪਟਾਰੇ ਜ਼ਰੂਰ ਹੋਣਗੇ।
ਡੱਲਾ ਜੀ, punjab ਦੇ ਵਿੱਚ 14 ਦਸੰਬਰ ਨੂੰ ਜ਼ਿਲ੍ਹਾ ਪਰਿਸ਼ਦ ਅਤੇ ਬਲਾਕ ਸਮਿਤੀ ਦੀਆਂ ਚੋਣਾਂ ਹੋਣੀਆਂ ਨੇ ਅਤੇ ਜੇ ਅਸੀਂ ਲਗਭਗ punjab ਦੇ ਪੇਂਡੂ ਇਲਾਕੇ ਦੀ ਗੱਲ ਕਰੀਏ, ਸਾਰੇ ਪੇਂਡੂ ਖੇਤਰ ਦੀ ਗੱਲ ਕਰ ਲਈਏ, ਤਾਂ ਤਕਰੀਬਨ 1 ਕਰੋੜ 36 ਲੱਖ ਦੇ ਕਰੀਬ ਵੋਟਰ ਆਪਣੇ ਵੋਟ ਦੇ ਹੱਕ ਦਾ ਜੋ ਹੈ ਇਸਤੇਮਾਲ ਕਰਨਗੇ 14 ਦਸੰਬਰ ਨੂੰ, ਕਿਉਂਕਿ ਪੇਂਡੂ ਖੇਤਰਾਂ ਵਿੱਚ ਵੋਟਾਂ ਨੇ। ਸੋ ਕਿਵੇਂ ਦੇਖਦੇ ਹੋ ਪੁਨਰ ਸੁਰਜੀਤ akali dal ਦੀ ਭਾਵੇਂ ਅਸੀਂ ਗੱਲ ਕਰ ਲਈਏ, ਸੁਖਬੀਰ ਸਿੰਘ badal ਦੇ akali dal ਦੀ ਗੱਲ ਕਰ ਲਈਏ, ਆਮ ਆਦਮੀ ਪਾਰਟੀ ਹੈ, ਕਾਂਗਰਸ ਹੈ, ਭਾਰਤੀ ਜਨਤਾ ਪਾਰਟੀ, ਕਿਸ ਤਰ੍ਹਾਂ ਦਾ ਮੁਕਾਬਲਾ ਇਹਨਾਂ ਚੋਣਾਂ ਦੇ ਵਿੱਚ ਰਹਿਣ ਵਾਲਾ ਹੈ? ਪੇਂਡੂ ਖੇਤਰ ਦੇ ਵਿੱਚ ਇਹ ਚੋਣਾਂ ਹੋਣ ਵਾਲੀਆਂ ਹੈ, ਕਿਸ ਦਾ ਬੋਲਬਾਲਾ ਜਾਂ ਕੌਣ ਅੱਗੇ ਨਜ਼ਰ ਆ ਸਕਦਾ ਹੈ? ਸੋ ਇਸ ਉੱਪਰ ਜ਼ਰੂਰ ਗੱਲ ਕਰਨਾ, ਕਿਉਂਕਿ ਅਸੀਂ ਅਗਰ ਵੱਖ-ਵੱਖ ਫੈਕਟਰਸ ਦੀ ਗੱਲ ਕਰ ਲਈਏ ਜਿਹੜੇ ਇਹਨਾਂ ਚੋਣਾਂ ਨੂੰ ਪ੍ਰਭਾਵਿਤ ਕਰ ਸਕਦੀ ਹੈ, ਤਾਂ ਜਿਵੇਂ ਅੰਮ੍ਰਿਤਪਾਲ ਸਿੰਘ ਦਾ ਫੈਕਟਰ ਹੈ, ਕੰਚਨਪ੍ਰੀਤ ਕੌਰ ਨੂੰ ਜਿਹੜਾ ਹੁਣ ਗ੍ਰਿਫਤਾਰ ਕੀਤਾ ਗਿਆ ਹੈ, ਕਿ ਉਸ ਦਾ ਵੀ ਪ੍ਰਭਾਵ ਪਏਗਾ ਇਹਨਾਂ ਚੋਣਾਂ ਦੇ ਉੱਪਰ? ਤਰਨ ਤਾਰਨ ਦੀ ਜ਼ਿਮਨੀ ਚੋਣ ਜੋ ਹੈ, ਹਾਲਾਂਕਿ ਆਮ ਆਦਮੀ ਪਾਰਟੀ ਜਿੱਤ ਚੁੱਕੀ ਹੈ, ਪਰ ਕੀ ਇਸ ਚੋਣ ਦੇ ਸਮੀਕਰਨ ਹੁਣ ਬਦਲਦੇ ਨਜ਼ਰ ਆਣਗੇ? ਜ਼ਰੂਰ ਇਸ ਉੱਪਰ ਗੱਲ ਸਾਂਝੀ ਕਰਨਾ, ਕਿਉਂਕਿ ਆਪਾਂ ਜਦ ਕਾਂਗਰਸ ਪਾਰਟੀ ਦੀ ਗੱਲ ਕਰੀਏ, ਰਾਜਾ ਵੜਿੰਗ ਤੇ ਕਾਂਗਰਸ ਵਿੱਚ ਜਿਹੜੀ ਇਸ ਵਕਤ ਕਾਫੀ ਜ਼ਿਆਦਾ ਗੁੱਟਬਾਜ਼ੀ ਜੋ ਦਿਖ ਰਹੀ ਹੈ, ਕਿ ਉਸ ਦਾ ਵੀ ਅਸਰ ਪੈ ਸਕਦਾ ਹੈ, ਜਾਂ ਆਮ ਆਦਮੀ ਪਾਰਟੀ ਜਿਹੜੀ ਜਿੱਤ ਚੁੱਕੀ ਹੈ ਤਰਨ ਤਾਰਨ ਜ਼ਿਮਨੀ ਚੋਣ, ਉਸ ਜਿੱਤ ਦਾ ਪ੍ਰਭਾਵ ਵੀ ਇਹਨਾਂ ਚੋਣਾਂ ਤੇ ਨਜ਼ਰ ਆਏਗਾ। ਸੋ ਕਈ ਫੈਕਟਰਸ ਨੇ ਜੋ ਪ੍ਰਭਾਵਿਤ ਕਰ ਸਕਦੇ ਨੇ ਜਾਂ ਨਹੀਂ ਪ੍ਰਭਾਵਿਤ ਕਰਨਗੇ, ਇਹਨਾਂ ਉੱਪਰ ਵੀ ਇੱਕ ਇੱਕ ਕਰਕੇ ਗੱਲ ਜ਼ਰੂਰ ਸਾਂਝੀ ਕਰਿਓ।
ਦੇਖੋ, punjab ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸਮਿਤੀ ਦੀਆਂ ਚੋਣਾਂ ਦੇ ਲਈ ਕੱਲ੍ਹ ਤੋਂ ਚੋਣ ਜ਼ਾਬਤਾ ਲੱਗ ਗਿਆ। punjab 'ਚ ਪਿਛਲੀ ਵਾਰੀ ਜਿਹੜੀ ਚੋਣ ਹੋਈ ਸੀ ਜ਼ਿਲ੍ਹਾ ਪ੍ਰੀਸ਼ਦ ਅਤੇ ਪੰਚਾਇਤ ਸਮਿਤੀਆਂ ਦੀ, ਉਹ ਹੋਈ ਸੀ 19 ਸਤੰਬਰ 2018 ਨੂੰ। ਸੋ punjab 'ਚ 23 ਜ਼ਿਲ੍ਹਾ ਪ੍ਰੀਸ਼ਦਾਂ ਨੇ ਤੇ 154 ਪੰਚਾਇਤ ਸਮਿਤੀਆਂ ਨੇ। 14 ਦਸੰਬਰ ਨੂੰ ਵੋਟਾਂ ਪੈਣੀਆਂ ਨੇ ਔਰ 17 ਦਸੰਬਰ ਨੂੰ ਰਿਜ਼ਲਟ ਆ ਜਾਣਾ ਹੈ। VOTING ਮਸ਼ੀਨਾਂ ਦੇ ਜ਼ਰੀਏ ਇਹ ਵੋਟਾਂ ਨਹੀਂ ਪੈਣੀਆਂ, ਇਹ ਵੋਟਾਂ ਪੈਣੀਆਂ ਨੇ ਬੈਲਟ ਪੇਪਰ ਦੇ ਨਾਲ। ਔਰ ਤੁਹਾਡਾ ਸਵਾਲ ਬਹੁਤ ਮਹੱਤਵਪੂਰਨ ਹੈ, ਪਰ ਮੈਂ ਉਸ ਤੋਂ ਪਹਿਲਾਂ ਦੱਸਦਾ ਕਿ 14 ਦਸੰਬਰ ਨੂੰ ਸਵੇਰੇ 8 ਵਜੇ ਤੋਂ ਸ਼ਾਮ 4 ਵਜੇ ਤੱਕ ਇਹ ਵੋਟਾਂ ਪੈਣਗੀਆਂ ਔਰ ਇਹ ਬਹੁਤ ਮਹੱਤਵਪੂਰਨ ਹੈ ਇਹ ਵੋਟਾਂ। 1 ਕਰੋੜ 36 ਲੱਖ ਲੋਕ, ਦਿਹਾਤੀ ਵੋਟਰ ਸਾਡੇ, ਇਹਨਾਂ ਚੋਣਾਂ ਦੇ ਵਿੱਚ ਆਪਣੇ ਮਤ ਦੀ ਵਰਤੋਂ ਕਰ ਸਕਣਗੇ। 19,181 ਪੋਲਿੰਗ ਸਟੇਸ਼ਨ ਬਣਾਏ ਗਏ ਨੇ।
ਪੋਲਿੰਗ ਬੂਥ ਬਣਾਏ ਗਏ ਨੇ, 13,013 ਪੋਲਿੰਗ ਸਟੇਸ਼ਨ ਬਣਾਏ ਗਏ ਨੇ। ਵੀਡੀਓਗ੍ਰਾਫੀ ਮੁਕੰਮਲ ਤੌਰ ਦੇ ਉੱਤੇ ਹੋਏਗੀ ਔਰ 50% ਸੀਟਾਂ ਮਹਿਲਾਵਾਂ ਦੇ ਲਈ ਰਾਖਵੀਆਂ ਨੇ ਇਹਨਾਂ ਚੋਣਾਂ ਦੇ ਵਿੱਚ। ਹੁਣ ਪੁਨਰ ਸੁਰਜੀਤ akali dal ਨੇ ਕੁਝ ਦਿਨ ਪਹਿਲਾਂ giani harpreet singh ਉਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਦਾਅਵਾ ਕੀਤਾ ਸੀ ਕਿ ਅਸੀਂ ਇਹ ਚੋਣਾਂ ਲੜਾਂਗੇ। ਹੁਣ ਪੁਨਰ ਸੁਰਜੀਤ akali dal ਦੇ ਲਈ ਇੱਕ ਵਾਰੀ ਫੇਰ ਮੌਕਾ ਆ ਗਿਆ ਆਪਣੇ ਆਪ ਨੂੰ ਸਾਬਤ ਕਰਨ ਦਾ, ਜਦੋਂ ਉਹ ਖੁਦ ਚੋਣਾਂ 'ਚ ਉਤਰ ਰਹੇ ਨੇ। ਜਦੋਂ ਤੱਕ ਗੱਲ ਰਹੀ ਤਰਨਤਾਰਨ ਜ਼ਿਮਨੀ ਚੋਣ ਦੀ, ਉਹਨਾਂ ਨੇ ਮਨਦੀਪ ਸਿੰਘ ਖਾਲਸਾ ਦਾ ਸਮਰਥਨ ਕੀਤਾ ਸੀ, ਉਹ ਖੁਦ ਚੋਣਾਂ ਨਹੀਂ ਲੜੇ। ਹਾਲਾਂਕਿ ਮਨਦੀਪ ਸਿੰਘ ਖਾਲਸਾ ਜਿੱਤ ਨਹੀਂ ਸਕੇ, ਉਹ ਤੀਜੇ ਨੰਬਰ ਤੇ ਰਹੇ। ਇਸ ਦੇ ਬਾਵਜੂਦ panthak ਧਿਰਾਂ ਆਪਣੇ ਆਪ ਨੂੰ ਤਕੜੀਆਂ ਮਹਿਸੂਸ ਕਰ ਰਹੀਆਂ ਨੇ। ਪਰ ਇਹਨਾਂ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਦੇ ਵਿੱਚ ਇੱਕ ਪਾਸੇ ਜਿੱਥੇ ਪੁਨਰ ਸੁਰਜੀਤ akali dal ਦਾ ਆਧਾਰ ਕੀ ਹੈ ਇਹ ਸਾਹਮਣੇ ਆਏਗਾ, ਉੱਥੇ ਹੀ ਇਹ ਵੀ ਪਤਾ ਲੱਗੇਗਾ ਕਿ ਆਮ ਆਦਮੀ ਪਾਰਟੀ ਦੀ ਸਥਿਤੀ ਕੀ ਹੈ, ਕਾਂਗਰਸ ਦੀ ਸਥਿਤੀ ਕੀ ਹੈ, akali dal ਬੀਜੇਪੀ ਦੀ ਸਥਿਤੀ ਕੀ ਹੈ। 2 ਨੰਬਰ ਤੇ ਤਰਨਤਾਰਨ 'ਚ shiromani akali dal ਰਿਹਾ। ਬੀਬੀ ਕੰਚਨਪ੍ਰੀਤ ਕੌਰ ਨੂੰ ਜਿਸ ਤਰੀਕੇ ਨਾਲ ਕੱਲ੍ਹ ਗ੍ਰਿਫਤਾਰ ਕੀਤਾ ਗਿਆ, ਸੁਖਬੀਰ ਸਿੰਘ ਬਾਦਲ ਔਰ ਸਾਰਾ akali dal ਡਟ ਕੇ ਬੀਬੀ ਕੰਚਨਪ੍ਰੀਤ ਕੌਰ ਦੇ ਨਾਲ ਖੜ੍ਹਾ ਹੈ ਔਰ ਸੁਖਬੀਰ ਬਾਦਲ ਕਹਿ ਰਹੇ ਨੇ ਕਿ ਜਿਨ੍ਹਾਂ ਅਫਸਰਾਂ ਨੇ ਕਾਨੂੰਨ ਨੂੰ ਛਿੱਕੇ ਟੰਗਿਆ, ਉਹਨਾਂ ਨੂੰ ਕਾਨੂੰਨ ਦੇ ਸਾਹਮਣੇ ਹਰ ਹਾਲਤ ਦੇ ਵਿੱਚ ਉਹ ਲੈ ਕੇ ਜਾਣਗੇ। ਇੱਕ ਤਰੀਕੇ ਨਾਲ akali dal ਕਾਨੂੰਨੀ ਲੜਾਈ ਬੀਬੀ ਕੰਚਨਪ੍ਰੀਤ ਕੌਰ ਦੇ ਮਾਮਲੇ ਤੇ ਲੜਨ ਦੇ ਲਈ ਪੂਰੀ ਤਰ੍ਹਾਂ ਨਾਲ ਤਿਆਰ ਹੈ, ਕਿਉਂਕਿ ਤਰਨਤਾਰਨ 'ਚ ਜ਼ਿਮਨੀ ਚੋਣ bhagwant mann ਨੇ ਜਿੱਤੀ, ਸੁਖਬੀਰ ਬਾਦਲ ਦੂਜੇ ਨੰਬਰ ਤੇ ਰਿਹਾ। ਹੁਣ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਦੇ ਵਿੱਚ akali dal ਦੀ ਪਰਫਾਰਮੈਂਸ ਕੀ ਰਹਿੰਦੀ ਹੈ, shiromani akali dal ਕਿੰਨੀਆਂ ਕੁ ਪੰਚਾਇਤ ਸਮਿਤੀਆਂ ਔਰ ਕਿੰਨੀਆਂ ਕੁ ਜ਼ਿਲ੍ਹਾ ਪ੍ਰੀਸ਼ਦਾਂ ਜਿੱਤਣ 'ਚ ਕਾਮਯਾਬ ਰਹਿੰਦਾ ਹੈ, ਇਹ ਬੜਾ ਦਿਲਚਸਪ ਰਹੂਗਾ। ਕਿਉਂਕਿ ਇਹ ਠੀਕ ਹੈ, ਆਮ ਤੌਰ ਤੇ ਕਿਹਾ ਜਾਂਦਾ ਹੈ ਕਿ ਜਿਹਦੀ ਸੱਤਾ ਹੈ ਉਹ ਜ਼ਿਮਨੀ ਚੋਣਾਂ ਜਿੱਤਦਾ ਹੈ, ਉਹ ਕੌਂਸਲਰਾਂ ਦੀਆਂ ਚੋਣਾਂ ਜਿੱਤਦਾ ਹੈ, ਲੇਕਿਨ ਕੌਂਸਲਰਾਂ ਦੀਆਂ ਚੋਣਾਂ 'ਚ ਬੜੀ ਫਸਵੀਂ ਟੱਕਰ ਰਹੀ ਸੀ ਨਗਰ ਨਿਗਮਾਂ ਦੀਆਂ ਚੋਣਾਂ 'ਚ। ਭਾਵੇਂ ਬਾਅਦ ਦੇ ਵਿੱਚ ਬਹੁਤੀਆਂ ਨਗਰ ਨਿਗਮਾਂ ਤੇ ਆਮ ਆਦਮੀ ਪਾਰਟੀ ਆਪਣੇ ਮੇਅਰ ਬਣਾਉਣ 'ਚ ਕਾਮਯਾਬ ਰਹੀ, ਪਰ ਸੁਖਬੀਰ ਬਾਦਲ ਲਈ ਇਹ ਬਹੁਤ ਵੱਡੀ ਚੁਣੌਤੀ ਹੈ ਕਿ akali dal ਕਿੱਥੇ ਖੜਦਾ ਹੈ, akali dal ਦਾ ਵੋਟ ਬੈਂਕ ਕਿੰਨਾ ਕੁ ਰਹਿੰਦਾ ਹੈ। ਬੈਲਟ ਪੇਪਰਾਂ ਦੇ ਨਾਲ ਇਹ ਵੋਟਾਂ ਪੈਣੀਆਂ ਨੇ। ਹਾਲਾਂਕਿ ਇਹਨਾਂ ਚੋਣਾਂ ਦੇ ਵਿੱਚ ਵੀ ਲਾਅ ਐਂਡ ਆਰਡਰ ਪ੍ਰਸ਼ਾਸਨ ਦੇ ਅੱਗੇ ਬਹੁਤ ਵੱਡੀ ਚੁਣੌਤੀ ਹੈ, ਤਾਂ ਕਿ ਕਿਸੇ ਤਰ੍ਹਾਂ ਦੀ ਧੱਕੇਸ਼ਾਹੀ ਨਾ ਹੋਵੇ, ਲਾਅ ਐਂਡ ਆਰਡਰ ਨਾ ਵਿਗੜੇ, ਕੋਈ ਬੂਥ ਕੈਪਚਰਿੰਗ ਨਾ ਹੋਵੇ, ਪੋਲਿੰਗ ਬੂਥ ਇਹਨਾਂ ਤੇ ਕਬਜ਼ੇ ਨਾ ਹੋਣ। ਪਰ ਇਹ ਸਾਰਾ ਕੁਝ ਦੇਖਣ ਵਾਲਾ ਰਹੂਗਾ। ਚੋਣ ਜ਼ਾਬਤਾ ਲੱਗ ਚੁੱਕਿਆ ਹੈ। ਹੁਣ ਅੰਮ੍ਰਿਤਪਾਲ ਸਿੰਘ ਦਾ ਪ੍ਰਭਾਵ ਕੀ, ਅੰਮ੍ਰਿਤਪਾਲ ਸਿੰਘ ਦੀ ਪਾਰਟੀ ਚੋਣਾਂ 'ਚ ਖੜੀ ਹੁੰਦੀ ਹੈ ਜਾਂ ਪੁਨਰ ਸੁਰਜੀਤ akali dal ਦਾ ਸਮਰਥਨ ਕਰਦੀ ਹੈ ਵਾਰਸ punjab ਦੇ ਜਥੇਬੰਦੀ, ਇਹ ਵੀ ਨਿਰਭਰ ਕਰੂਗਾ। ਇੱਕ ਤਰੀਕੇ ਨਾਲ akali ਵੋਟ ਕਿਉਂਕਿ ਸਾਰੀ ਵੋਟ ਦਿਹਾਤੀ ਹੈ, ਬਹੁ ਗਿਣਤੀ ਸਿੱਖ ਵੋਟ ਹੈ ਸਾਡੀ ਪੇਂਡੂ ਖੇਤਰਾਂ ਦੇ ਵਿੱਚ। ਸੋ ਉਹ ਵੋਟ ਦਾ ਰੁਝਾਨ ਕੀ ਰਹਿੰਦਾ ਹੈ, ਕਾਂਗਰਸ ਪਾਰਟੀ ਦੀ ਸਥਿਤੀ ਕੀ ਰਹਿੰਦੀ ਹੈ? ਕਾਂਗਰਸ ਪਾਰਟੀ ਭਾਵੇਂ ਰਾਜਾ ਵੜਿੰਗ ਨੇ ਤਰਨਤਾਰਨ ਜ਼ਿਮਨੀ ਚੋਣ 'ਚ ਜਿਹੜੀ ਬਿਆਨਬਾਜ਼ੀ ਕੀਤੀ ਉਹਦਾ ਨੁਕਸਾਨ ਹੋਇਆ, ਪਰ ਪਿਛਲੇ ਕੁਝ ਦਿਨਾਂ ਤੋਂ ਚਰਨਜੀਤ ਸਿੰਘ ਚੰਨੀ ਜਿਵੇਂ ਉੱਭਰ ਕੇ ਆਏ ਨੇ। ਹਾਲਾਂਕਿ ਕਾਂਗਰਸ ਦੇ ਵਿੱਚ ਚਰਨਜੀਤ ਸਿੰਘ ਚੰਨੀ ਨੂੰ ਹਜੇ ਪ੍ਰਧਾਨ ਐਲਾਨਿਆ ਨਹੀਂ ਗਿਆ, ਪਰ ਜਿਸ ਤਰ੍ਹਾਂ ਨਾਲ ਚਰਨਜੀਤ ਚੰਨੀ ਨੇ ਸ਼ਕਤੀ ਪ੍ਰਦਰਸ਼ਨ ਕੀਤਾ, ਉਹਦੇ ਨਾਲ ਵੀ ਕਾਂਗਰਸ ਦੀ ਅੰਦਰੂਨੀ ਸਿਆਸਤ ਇੱਕੋ ਦਮ ਭਖੀ ਹੈ। ਸੋ ਉਹਦਾ ਕੀ ਇੰਪੈਕਟ ਆਉਂਦਾ, ਅਸਰ ਆਉਂਦਾ ਇਹਨਾਂ ਚੋਣਾਂ ਦੇ ਵਿੱਚ? ਸੋ ਬਹੁਤ ਦਿਲਚਸਪ ਰਹੂਗਾ 2027 ਤੋਂ ਪਹਿਲਾਂ ਇਹ ਜਿਹੜੀਆਂ ਚੋਣਾਂ ਹੋਣ ਜਾ ਰਹੀਆਂ ਨੇ, ਇਹਨਾਂ ਦਾ ਨਤੀਜਾ ਕੀ ਰਹਿੰਦਾ, ਕਿਹੜੀ ਪਾਰਟੀ ਕਿੰਨੀਆਂ ਕੁ ਸੀਟਾਂ ਜਿੱਤਦੀ ਹੈ, ਬਹੁਤ ਕੁਝ ਨਿਰਭਰ ਕਰੇਗਾ। 27 ਤੋਂ ਪਹਿਲਾਂ ਇਹਨਾਂ ਪਾਰਟੀਆਂ ਦੀ ਅਸਲ ਸਥਿਤੀ ਅਸੀਂ ਸਮਝ ਸਕਾਂਗੇ।
ਸੋ ਬਹੁਤ ਬਹੁਤ ਧੰਨਵਾਦ ਡੱਲਾ ਜੀ, ਇਹ ਸਾਰੀਆਂ ਹੀ ਖਾਸ ਖਬਰਾਂ ਦੇ ਉੱਪਰ ਤੁਸੀਂ ਪੂਰੀ ਜਾਣਕਾਰੀ ਔਰ ਤੁਹਾਡਾ ਸਿਆਸੀ ਐਨਾਲਿਸਿਸ ਵੀ ਦਰਸ਼ਕਾਂ ਦੇ ਨਾਲ ਸਾਂਝਾ ਕੀਤਾ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਹੜੇ ਹਮੇਸ਼ਾ ਹੀ ਸਾਡੇ ਇਸ ਪ੍ਰੋਗਰਾਮ ਦੇ ਨਾਲ ਜੁੜਦੇ ਨੇ, ਆਪਣੇ ਕੀਮਤੀ ਸੁਝਾਅ ਤੇ ਵਿਚਾਰ ਸਮੇਂ-ਸਮੇਂ ਤੇ ਕਮੈਂਟਸ ਦੇ ਜ਼ਰੀਏ ਸਾਡੇ ਨਾਲ ਸਾਂਝੇ ਵੀ ਕਰਦੇ ਨੇ। ਇਸੇ ਦੇ ਨਾਲ ਮੈਨੂੰ ਯਾਨੀ ਹਰਜੋਤ ਕੌਰ ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ। ਔਰ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਹਾਡੇ ਪੱਖ ਦਾ ਸਵਾਗਤ ਹੈ, ਤੁਸੀਂ ਆਪਣਾ ਪੱਖ ਸਾਡੇ ਨਾਲ ਸਾਂਝਾ ਕਰ ਸਕਦੇ ਹੋ, ਅਸੀਂ ਤੁਹਾਡਾ ਪੱਖ ਵੀ ਅੱਗੇ ਵਧਾਵਾਂਗੇ। ਬਹੁਤ ਬਹੁਤ ਧੰਨਵਾਦ।